ਸਤਿ ਸ਼੍ਰੀ ਅਕਾਲ ਜੀ। ਐਸਟ੍ਰੋਲੋਜੀ ਵਿਦ ਲੌਜਿਕ ਵਿੱਚ ਆਪ ਸਭ ਦਾ ਸਵਾਗਤ। ਮੈਂ JASSI MANN। ਹਰ ਚੀਜ਼ ਦਾ ਵਕਤ ਹੈ, ਬਿਲਕੁਲ ਹਰ ਚੀਜ਼ ਦਾ ਵਕਤ ਹੈ। ਵਕਤ ਤੋਂ ਪਹਿਲਾਂ ਤੇ ਕਿਸਮਤ ਤੋਂ ਜ਼ਿਆਦਾ ਸੱਚ ਜਾਣੋ ਨਾ ਮਿਲੀ ਹੈ ਨਾ ਮਿਲਣੀ ਹੈ। ਕਈ ਵਾਰੀ ਅਸੀਂ ਕੋਈ ਕੰਮ ਸ਼ੌਂਕ ਨਾਲ ਕਰਦੇ ਹਾਂ ਤੇ ਕੋਈ ਕੰਮ ਅਸੀਂ ਕਦੇ-ਕਦੇ ਮਜਬੂਰੀ ਨਾਲ ਵੀ ਕਰਦੇ ਹਾਂ। ਕਰਨੇ ਪੈਂਦੇ ਆ ਜੀ, ਦੁਨੀਆਦਾਰੀ ਹੈ, ਕੀ ਕੀਤਾ ਜਾਵੇ। ਮਜਬੂਰੀ ਦਾ ਨਾਮ ਮਹਾਤਮਾ ਗਾਂਧੀ ਕਿਹਾ ਗਿਆ। ਵੈਸੇ ਇਹ ਨਹੀਂ ਕਹਿਣਾ ਚਾਹੀਦਾ, ਪਰ ਅਸਲ ਦੇ ਵਿੱਚ ਜਿਹਦਾ ਵੀ ਨਾਂ ਹੈ, ਜੋ ਵੀ ਨਾਂ ਹੈ, ਜਿਵੇਂ ਵੀ ਨਾਂ ਹੈ, ਮਨ ਨੂੰ ਮਾਰ ਕੇ ਕੀਤੇ ਕੰਮ ਹਮੇਸ਼ਾ ਨਾ ਤੇ ਤੁਹਾਨੂੰ ਖੁਸ਼ੀ ਦਿੰਦੇ ਆ ਤੇ ਇੱਕ ਨਵੀਂ ਸਾਰੀ ਤਿਊੜੀ ਤੁਹਾਡੇ ਮੱਥੇ ਤੇ ਪੈ ਜਾਂਦੀ ਹੈ, ਲੈ ਹੁਣ ਆਹ ਵੀ ਕਰਨਾ ਪੈਣਾ। ਜਿੱਥੇ ਮਨ ਨਾ ਮੰਨੇ ਵੈਸੇ ਉਹ ਚੀਜ਼ ਕਰਨੀ ਨਹੀਂ ਚਾਹੀਦੀ। ਇਹ ਲਿਖਿਆ ਚੰਗਾ ਲੱਗਦਾ, ਇਹ ਸੁਣਨਾ ਚੰਗਾ ਲੱਗਦਾ, ਪਰ ਮਜਬੂਰੀ ਜ਼ਰੂਰੀ ਆ ਕਿ ਮਜਬੂਰੀ ਦੇ ਵਿੱਚ ਤੁਹਾਨੂੰ ਉਹ ਚੀਜ਼ਾਂ ਵੀ ਕਰਨੀਆਂ ਪੈਂਦੀਆਂ ਨੇ ਜਿੱਥੇ ਤੁਹਾਡਾ ਮਨ ਬਿਲਕੁਲ ਨਹੀਂ ਮੰਨਦਾ। ਪਰ ਕਈ ਵਾਰੀ ਇਹ ਬਹੁਤ ਗਲਤ ਆ ਵੈਸੇ ਜੇ ਦੇਖਿਆ ਜਾਵੇ, ਚਲੋ ਠੀਕ ਆ ਜੋ ਵੀ ਹੈ, ਕਿ ਸਾਰੇ ਕੰਮ ਹੀ ਮਜਬੂਰੀ 'ਚ ਕੀਤੇ ਜਾਣ, ਨਾ, ਇਹ ਤਾਂ ਇੱਕ ਕਿਸਮ ਦਾ ਧੱਕਾ ਹੀ ਆ, ਹਨਾ। ਇਹ ਤਾਂ ਬਿਲਕੁਲ ਨਹੀਂ ਕਹਿਣਾ ਹੋਣਾ ਚਾਹੀਦਾ ਕਿਸੇ ਲਈ ਵੀ, ਵੀ ਸਾਰੀ ਉਮਰ ਅਸੀਂ ਮਜਬੂਰੀ ਵਿੱਚ ਸਾਰੇ ਕੰਮ ਕੀਤੇ, ਇਹ ਤਾਂ ਬਹੁਤ ਗਲਤ ਆ। ਕਿਉਂਕਿ ਸਾਰੀ ਉਮਰ ਤੁਸੀਂ ਮਜਬੂਰੀ 'ਚ ਕੰਮ ਕੀਤੇ, ਸਾਰੀ ਉਮਰ ਮਤਲਬ ਕਿ ਹੁਣ ਠੀਕ ਹੋ ਜੂ, ਹੁਣ ਠੀਕ ਹੋ ਜੂ, ਹੁਣ ਠੀਕ ਹੋ ਜੂ। ਤੁਸੀਂ ਮੌਕੇ ਤੇ ਮੌਕਾ ਕਿਹਨੂੰ ਦਿੱਤਾ? ਆਪਣੇ ਆਪ ਨੂੰ ਨਹੀਂ, ਦੂਜਿਆਂ ਨੂੰ। ਮੌਕਾ ਆਪਣੇ ਆਪ ਨੂੰ ਦੇਣਾ ਚਾਹੀਦਾ ਸੀ ਕਿ ਮੈਂ ਹੁਣ ਠੀਕ ਕਰ ਦੇਣਾ, ਮੈਂ ਹੁਣ ਠੀਕ ਹੋ ਜਾਣਾ, ਮੈਂ ਇਹਦੇ ਚੋਂ ਨਿਕਲ ਜਾਣਾ, ਮੈਂ ਆਹ ਚੀਜ਼ ਕਰ ਦੇਣੀ ਆ। ਪਰ ਅਸੀਂ ਮੌਕਾ ਦਿੱਤਾ, ਉਹਨੇ ਹੁਣ ਠੀਕ ਹੋ ਜਾਣਾ, ਅੱਜ ਠੀਕ ਹੋ ਜੂ। ਜਿਹਨੂੰ ਪੁੱਛੋ, ਲੈ ਤੁਸੀਂ ਇੱਦਾਂ ਸਹਿ ਕਿਵੇਂ ਗਏ? ਹੋਰ ਮੈਂ ਸੋਚਿਆ ਚੱਲ ਅੱਜ ਨਹੀਂ ਕੱਲ੍ਹ, ਕੱਲ੍ਹ ਬੱਚੇ ਵੱਡੇ ਹੋ ਜਾਣਗੇ, ਫਿਰ ਉਹ ਐਂ ਹੋ ਜਾਊਗਾ, ਫਿਰ ਇੱਦਾਂ ਹੋ ਜਾਊਗਾ, ਹੋ ਜੂਗੀ ਜਾਂ ਜਾ ਵੀ ਹੈ। ਦੇਖੋ ਆਪਾਂ ਇੱਕ ਕਿਸੇ ਨੂੰ ਟੀਚਾ ਨਹੀਂ ਕਰ ਰਹੇ, ਇੱਕ ਗੱਲਾਂ ਬਾਤਾਂ ਕਰ ਰਹੇ ਹਾਂ। ਪਰ ਅਸਲ 'ਚ ਕੀ ਕੀਤਾ ਕਿ ਅਸੀਂ ਦੂਜੇ ਨੂੰ ਹੀ ਬਦਲਣ ਲਈ ਕੋਸ਼ਿਸ਼ ਕੀਤੀ। ਗੱਲ ਤੇ ਮਜ਼ਾ ਤੇ ਤਾਂ ਸੀ, ਸਵਾਦ ਤੇ ਤਾਂ ਸੀ ਜੇ ਅਸੀਂ ਆਪਣੇ ਆਪ ਨਾ ਸਹਿਣ ਦੀ ਆਦਤ ਨੂੰ ਅਪਣਾਉਂਦੇ, ਹੈ ਨਾ, ਸਹਿਣ ਦੀ ਆਦਤ ਨੂੰ ਖਤਮ ਕਰਦੇ, ਆਪਣੇ ਲਈ ਜਿਉਂਦੇ। ਇੱਕ ਅੱਧਾ ਕੰਮ ਜ਼ਿੰਦਗੀ 'ਚ ਤੁਸੀਂ ਮਜਬੂਰੀ ਤੇ ਮਜ਼ਬੂਤੀ ਜਾਂ ਆਪਣੇ ਮਨ ਨੂੰ ਮਾਰ ਕੇ ਕਰ ਸਕਦੇ ਹੋ, ਪਰ ਸਾਰੇ ਕੰਮ ਅਗਰ ਤੁਸੀਂ ਜ਼ਿੰਦਗੀ 'ਚ ਮਜਬੂਰੀ ਦੇ ਥਰੂ ਕਰਦੇ ਪਏ ਹੋ ਤਾਂ ਫਿਰ ਤਾਂ ਸੱਚੀ ਉਹ ਜ਼ਿੰਦਗੀ ਥੋੜ੍ਹਾ ਹੀ ਹੈ, ਉਹ ਤਾਂ ਗੁਲਾਮੀ ਹੋਈ ਹੈ ਫਿਰ, ਉਹ ਤਾਂ ਫਿਰ ਜਿਊਣਾ ਥੋੜ੍ਹਾ ਹੀ ਹੈ, ਉਹ ਤਾਂ ਫਿਰ ਵਕਤ ਕੱਢਣਾ ਹੀ ਹੈ। ਤੇ ਫਿਰ ਅਸੀਂ ਕਹਿ ਦਿੰਦੇ ਹਾਂ ਇਸ ਜਨਮ 'ਚ ਤੇ ਹੁਣ ਕੁਛ ਹੋ ਨਹੀਂ ਸਕਦਾ। ਹੁਣ ਇਹ ਵੀ ਇੱਕ ਪੈਟ ਜਿਹਾ ਡਾਇਲੋਗ ਬਣ ਗਿਆ, ਕਿਸੇ ਤੋਂ ਪੁੱਛੋ ਇਸ ਜਨਮ 'ਚ ਤੇ ਕੁਛ ਹੋ ਨਹੀਂ ਚੱਲਦਾ, ਚੱਲ ਅਗਲੇ ਜਨਮ ਸਹੀ, ਇਸ ਜਨਮ 'ਚ ਅਸੀਂ ਹੁਣ ਸਹਿ ਲਿਆ, ਪਰਮਾਤਮਾ ਅਗਲੇ ਜਨਮ 'ਚ ਸਾਨੂੰ ਬੜਾ ਵਧੀਆ ਦੇਵੇਗਾ। ਵੈਰੀ ਗੁੱਡ, ਬਹੁਤ ਅੱਛੀ ਸੋਚ ਆ ਤੁਹਾਡੀ। ਕਿਹੜਾ ਅਗਲਾ ਜਨਮ?
ਕਿਹਨੇ ਦੇਖਿਆ? ਕੁਛ ਕਿਸੇ ਨੂੰ ਯਾਦ ਹੈ ਕਿਸੇ ਦਾ ਪਿਛਲਾ ਜਾਂ ਅਗਲਾ ਜਨਮ? ਨਹੀਂ ਯਾਦ ਨਾ। ਤੇ ਫਿਰ ਹੋ ਸਕਦਾ ਪਿਛਲਾ ਇਦੋਂ ਵੀ ਮਾੜਾ ਲੰਘਿਆ ਹੋਵੇ ਤੇ ਹੋ ਸਕਦਾ ਅਗਲਾ ਵੀ। ਹਾਂ, ਠੀਕ ਹੈ, ਉਮੀਦ ਰੱਖਣੀ ਚੰਗੀ ਹੈ। ਜੋ ਇਨਸਾਨ ਤੁਹਾਡੀ ਉਮੀਦ ਦੀ ਤਾਰ ਦੇ ਵਿੱਚ ਉਂਗਲੀ ਮਾਰੇ, ਉਹ ਸਾਨੂੰ ਬੁਰਾ ਲੱਗਦਾ। ਬਿਲਕੁਲ ਸਹੀ ਹੈ, ਇਹ ਗੱਲ ਸੱਚਾਈ ਹੈ। ਜਿਹੜੀ ਤੁਹਾਡੀ ਸੋਚ ਨੂੰ ਬਦਲਣ ਦੀ ਕੋਸ਼ਿਸ਼ ਕਰੇ, ਅਸੀਂ ਉਸ ਨੂੰ ਚੱਲ ਕੋਈ ਨਾ ਕਹਿ ਕੇ ਟਾਲ ਦਿੰਦੇ ਹਾਂ। ਆਪਣੀ ਸੋਚ ਨੂੰ ਸਾਨੂੰ ਆਪ ਹੀ ਬਦਲਣਾ ਚਾਹੀਦਾ। ਗੱਲਾਂ ਕਰਨ ਵਾਲੇ ਤੁਹਾਨੂੰ 50 ਮਿਲ ਜਾਣਗੇ, ਸੁਣਨ ਵਾਲੇ 100 ਨਹੀਂ 1000 ਮਿਲ ਜਾਣਗੇ, ਪਰ ਆਪਣੇ ਆਪ 'ਚ ਬਦਲਾਅ ਵਾਲਾ ਤੁਹਾਨੂੰ ਇੱਕ ਵੀ ਨਹੀਂ ਮਿਲਦਾ। ਸਾਰਿਆਂ ਦੀਆਂ ਗੱਲਾਂ ਸੁਣਨ ਦੇ ਲਈ ਲੋਕ ਹਾਂਜੀ ਹਾਂਜੀ ਰੋਂਦੇ ਵੀ ਆ, ਉਹਨੂੰ ਮੰਨਦੇ ਵੀ ਆ, ਉਹਨੂੰ ਸੁਣਦੇ ਵੀ ਆ, ਉਹਦਾ ਕਰਦੇ ਵੀ ਆ, ਉਹਦੀ ਪੂਜਾ ਵੀ ਸਭ ਕੁਝ ਕਰਦੇ ਆ ਲੋਕ। ਕੀ ਸੁਣਨ ਲਈ? ਪ੍ਰਵਚਨ ਸੁਣਨ ਲਈ। ਪਰ ਗੱਲ ਇਹ ਆ ਕਿ ਉਹ ਵਚਨ ਤੇ ਪ੍ਰਵਚਨ ਉਸਦੇ ਆ, ਜੇ ਉਸ ਦੇ ਨਾਲ ਅਸੀਂ ਉਸ ਨੂੰ ਅਪਣਾ ਕੇ ਕੁਝ ਚੇਂਜ ਨਹੀਂ ਕੀਤੇ ਤਾਂ ਕਾਹਦੇ ਵਚਨ ਤੇ ਕਾਹਦੇ ਪ੍ਰਵਚਨ? ਸੁਣਨ ਨਾਲ ਕੁਝ ਨਹੀਂ ਹੋਣਾ, ਕਿਉਂਕਿ ਸੁਣਨਾ ਇੱਕ ਹਵਾ ਦੇ ਵਿੱਚ ਔਰਾ ਹੈ, ਜਿਹੜੀ ਜ਼ੁਬਾਨ ਰਾਹੀਂ ਬਾਹਰ ਨਿਕਲਿਆ, ਉਹ ਅਸੀਂ ਸੁਣਿਆ, ਉਸ ਚੀਜ਼ ਨੂੰ ਅਸੀਂ ਹਾਂਜੀ ਹਾਂਜੀ ਮੰਨਿਆ, ਮਨ ਨੇ ਉਹ ਚੀਜ਼ ਮੰਨੀ ਕਿ ਬਿਲਕੁਲ ਠੀਕ ਹੈ, ਮੰਨ ਲਈ ਠੀਕ ਆ। ਮੰਨਣ ਨਾਲ ਕੀ ਹੋਇਆ? ਕੁਛ ਵੀ ਨਹੀਂ। ਗੱਲ ਇਹ ਹੈ ਕਿ ਉਹਨੂੰ ਅਪਣਾਉਣਾ ਪੈਣਾ ਸੀ। ਹਰ ਚੀਜ਼ ਸੋਹਣੀ ਆ, ਬਹੁਤ ਵਧੀਆ, ਸੋਹਣੀ ਤੇ ਉਦੋਂ ਨਾ ਜਦੋਂ ਅਸੀਂ ਪਾਈਏ। ਨਹੀਂ, ਹਾਂ ਠੀਕ ਹੈ, ਹਰ ਚੀਜ਼ ਸੋਹਣੀ ਹੈ, ਹਰ ਚੀਜ਼ ਅਸੀਂ ਨਹੀਂ ਵੀ ਪਾ ਸਕਦੇ, ਪਰ ਕੋਸ਼ਿਸ਼ ਉਨੀ ਹੀ ਕਰੋ ਜਿੰਨੀ ਕੁ ਅਸੀਂ ਕਰ ਸਕਦੇ ਹਾਂ। ਮਤਲਬ ਆਪਣੇ ਆਪ ਨੂੰ ਚੇਂਜ ਕਰਨ ਦੀ ਕਰ ਸਕਦੇ ਹੋ ਤੁਸੀਂ, ਪਾ ਸਕਦੇ ਹੋ ਤੁਸੀਂ, ਕਹਿਣ ਨਾਲ ਨਹੀਂ। ਬੜੀਆਂ ਵੀਡੀਓ ਪਈਆਂ, ਮੈਂ ਤੇ ਹੈਰਾਨ ਆ, YouTube ਤੇ ਵੀਡੀਓ ਪਈਆਂ ਨੇ, ਲਗਾਤਾਰ ਆਹ ਸ਼ਬਦ ਬੋਲ ਲਓ, ਮਾਲਾ ਮਾਲ ਹੋ ਜਾਓਗੇ। ਸਿਰਫ ਇੰਨਾ ਕਹਿਣਾ ਸ਼ੁਰੂ ਕਰੋ ਸੌਣ ਤੋਂ ਪਹਿਲਾਂ, ਪੈਸਿਆਂ ਦੀ ਵਰਖਾ ਹੋਣੀ ਸ਼ੁਰੂ ਹੋ ਜਾਏਗੀ। ਸਿਰਫ ਸਿਰਫ ਔਰਾ ਐਨਰਜੀ ਚੇਂਜ ਕਰੋ। ਹਾਂ ਬਿਲਕੁਲ, ਜਿੱਥੇ ਆ ਚੀਜ਼ ਹੈ ਚੇਂਜ ਕਰੋ, ਜਿੱਥੇ ਚੇਂਜ ਹੈ ਨਾ ਉੱਥੇ ਹੀ ਸਭ ਕੁਝ ਹੈ। ਤੁਸੀਂ ਬਦਲਣਾ ਹੈ ਆਪਣੇ ਆਪ ਨੂੰ, ਆਪਣੀ ਸੋਚ ਨੂੰ, ਉਸ ਨਾਲ ਕਰਮ ਤੇ ਕੰਮ ਕਰਨ ਤੋਂ ਬਿਨਾਂ ਵਰਖਾ ਨਹੀਂ ਹੁੰਦੀਆਂ। ਹਾਂ, ਰਸਤੇ ਤੁਹਾਨੂੰ ਕੁਦਰਤ ਦੇ ਦੂ, ਸੋਚ ਤੁਹਾਡੀ ਨੂੰ ਥੋੜ੍ਹੀ ਕਨਵਰਟ ਕਰ ਦੂ। ਫੇਮਸ ਹੋਣ ਦੇ ਲਈ ਤੁਹਾਡੇ ਦਿਮਾਗ ਦੀਆਂ ਤਰੰਗਾਂ ਕਿ ਮੈਂ ਆਹ ਚੀਜ਼ ਕਰ ਲੈਂਦੀ ਹਾਂ, ਚਲੋ ਇੱਦਾਂ ਹੋ ਜਾਊ, ਪਰ ਗੁਣ ਵੀ ਤੇ ਉਹ ਚੀਜ਼ ਦਾ ਹੋਣਾ ਚਾਹੀਦਾ। ਇੱਕ ਹੈ, ਮੈਂ ਚਲੋ ਨਾਮ ਤੇ ਨਹੀਂ ਲੈਣਾ, ਪਰ ਕੀ ਹੈ ਜੀ, ਅਸੀਂ ਆਉਂਦੇ ਸੀ, ਚਲੋ ਕੀ ਹੈ, ਮੇਰੇ ਕੋਲ ਹੀ ਆਉਂਦੇ ਸੀ। ਉਸ ਤੋਂ ਬਾਅਦ ਜੀ ਅਸੀਂ ਚਾਰ ਗੱਲਾਂ ਸਿੱਖ ਲਈਆਂ ਤੇ ਚਲੋ ਕੋਈ ਨਹੀਂ, ਜਿੱਦਾਂ ਆਪਾਂ ਬਿਜ਼ਨਸ ਖੋਲ੍ਹਦੇ ਹਾਂ, ਇੰਨਾ ਕੁ ਪੈਸਾ ਲਾ ਦਿੰਦੇ ਹਾਂ ਤੇ ਇੱਕ ਵਾਰ ਨਾ ਹੋ ਗਿਆ। ਇੱਕ ਵਾਰ ਨਾ ਹੋਣਾ ਜ਼ਰੂਰੀ ਨਹੀਂ ਹੈ, ਉਸ ਨਾ ਨੂੰ ਕਾਇਮ ਰੱਖਣਾ ਬਹੁਤ ਜ਼ਰੂਰੀ ਹੈ।
ਗੱਲ ਇਹ ਆ ਕਿ ਕੋਈ ਤੁਹਾਡੇ ਕੋਲ ਕੋਈ ਡਾਕਟਰ ਉਹ ਫੇਮਸ ਹੁੰਦਾ ਏ, ਡਾਕਟਰ ਉਹ ਵਧੀਆ ਹੁੰਦਾ ਏ ਜਿਹਦੇ ਕੋਲ ਤੁਸੀਂ ਜਾਓ ਤੇ ਉਸ ਤੋਂ ਬਾਅਦ ਸੋਚੋ ਸਾਨੂੰ ਤੇ ਉੱਥੇ ਹੀ ਆਰਾਮ ਆਉਣਾ ਏ, ਸਾਨੂੰ ਤੇ ਉੱਥੇ ਹੀ ਸਹੀ ਹੋਣਾ ਏ, ਸਾਨੂੰ ਇਹ ਚੀਜ਼ ਪਤਾ ਏ, ਕਿਉਂਕਿ ਉਸ ਨੂੰ ਸਾਡੀ ਨਬਜ਼ ਦਾ ਪਤਾ ਹੈ, ਸਾਡੇ ਰੋਗ ਦਾ ਪਤਾ ਹੈ, ਸਾਡੀ ਬਿਮਾਰੀ ਦਾ ਪਤਾ ਹੈ ਤੇ ਉਸ ਤੋਂ ਬਾਅਦ ਅਸੀਂ ਠੀਕ ਹੁੰਦੇ ਹੋਣੇ ਸ਼ੁਰੂ ਹੋ ਜਾਂਦੇ ਹਾਂ। ਇਹ ਤੁਹਾਡੇ ਮਨ ਦਾ ਵਿਸ਼ਵਾਸ ਹੁੰਦਾ ਹੈ। ਵਿਸ਼ਵਾਸ ਦੇ ਨਾਲ ਤੁਸੀਂ ਉਸ ਦੀ ਦਵਾਈ ਖਾਂਦੇ ਹੋ, ਵਿਸ਼ਵਾਸ ਦੇ ਨਾਲ ਤੁਸੀਂ ਉਸ ਕੋਲ ਜਾਂਦੇ ਹੋ ਤੇ ਹਮੇਸ਼ਾ ਤੁਹਾਡਾ ਵਿਸ਼ਵਾਸ ਹੀ ਜਿੱਤਦਾ। ਪਰ ਜੇ ਤੁਸੀਂ ਕਹੋ ਕਿ ਉਸ ਡਾਕਟਰ ਦਾ ਨਾਮ ਲੈਣ ਨਾਲ, ਉਸ ਨੂੰ ਸਿਰਫ ਤੇ ਸਿਰਫ ਉਸਦੇ ਹਸਪੀਟਲ ਦਾ ਚੱਕਰ ਕੱਢਣ ਨਾਲ ਤੁਸੀਂ ਠੀਕ ਹੋ ਜਾਣਾ, ਗੱਲ ਗਲਤ ਆ। ਗੱਲ ਇਹ ਆ ਕਿ ਰੂਲਸ ਫੋਲੋ ਕਰਨੇ ਪੈਂਦੇ ਆ, ਦਵਾਈ ਲੈਣੀ ਪੈਂਦੀ ਆ, ਕਰਮ ਕਰਨੇ ਪੈਂਦੇ ਆ, ਕੌੜੀਆਂ ਚੀਜ਼ਾਂ ਖਾਣੀਆਂ ਪੈਂਦੀਆਂ ਨੇ, ਲਾਈਨ 'ਚ ਲੱਗਣਾ ਪੈਂਦਾ, ਬਹਿਣਾ ਪੈਂਦਾ, ਅਗਲੇ ਦੀ ਸੁਣਨੀ ਪੈਂਦੀ ਹੈ, ਘਰ ਤੋਂ ਨਿਕਲਣਾ ਪੈਂਦਾ। ਇਸੇ ਤਰ੍ਹਾਂ ਹਰ ਚੀਜ਼ ਲਈ ਕਰਮ ਕਰਨੇ ਪੈਂਦੇ ਆ, ਕੰਮ ਕਰਨੇ ਪੈਂਦੇ ਆ, ਫਿਰ ਸਾਨੂੰ ਜਾ ਕੇ ਸਾਡੀ ਮਿਹਨਤ ਨੂੰ ਫਲ ਲੱਗਦੇ ਆ। ਬਾਕੀ ਸਮਝਦਾਰ ਹੋ ਤੁਸੀਂ। ਕੋਸ਼ਿਸ਼ ਐਂਡ ਦੇ ਵਿੱਚ ਇਹੀ ਨਿਕਲੀ ਕਿ ਜੋ ਚੇਂਜ ਕਰਨੀ ਹੈ, ਜੋ ਵੀ ਸਾਨੂੰ ਚਾਹੀਦਾ ਜ਼ਿੰਦਗੀ ਦੇ ਵਿੱਚ, ਉਹ ਅਸੀਂ ਆਪਣੇ ਆਪ 'ਚ ਚੇਂਜ ਕਰਨੀ ਹੈ, ਦੂਜੇ 'ਚ ਕੋਸ਼ਿਸ਼ ਨਹੀਂ ਕਰਨੀ। ਮਜਬੂਰੀਆਂ ਤੇ ਮਜ਼ਬੂਤੀਆਂ 'ਚੋਂ ਬਾਹਰ ਮਜਬੂਰੀਆਂ ਤੇ ਆਪਣੀਆਂ ਜੋ ਨੇ, ਤੁਸੀਂ ਵੀ ਆਪਣੇ ਆਪ ਨੂੰ ਕਿਸੇ ਝੰਜਟਾਂ 'ਚ ਪਾਇਆ, ਉਸ ਤੋਂ ਬਾਹਰ ਨਿਕਲੋ, ਮਜ਼ਬੂਤੀ ਨਾਲ ਬਾਹਰ ਨਿਕਲੋ, ਆਪਣੇ ਮਨ ਨੂੰ ਇਕਾਗਰ ਕਰਕੇ ਬਾਹਰ ਨਿਕਲੋ ਕਿ ਅਸੀਂ ਇਹ ਚੀਜ਼ ਕਰਨੀ ਹੈ, ਮਤਲਬ ਕਰਨੀ ਹੈ। ਦੁਬਾਰਾ ਥੋੜ੍ਹਾ ਜਨਮ ਲੈਣਾ ਉਹ ਚੀਜ਼ ਕਰਨ ਲਈ, ਪਤਾ ਵੀ ਨਹੀਂ ਲੈਣਾ ਵੀ ਜਾਣਾ ਕਿ ਨਹੀਂ ਲਿਆ ਜਾਣਾ, ਛੱਡੋ ਪਰੇ ਮਾਰੋ ਗੋਲੀ। ਤੇ ਤੁਸੀਂ ਹੁਣ ਹੀ, ਅੱਜ ਤੋਂ ਹੀ ਆਪਣੇ ਆਪ ਲਈ ਤੇ ਸਿਰਫ ਆਪਣੇ ਆਪ ਲਈ ਜਿਉਣਾ ਹੈ। ਜੋ ਤੁਹਾਡਾ ਸ਼ੌਂਕ ਹੈ ਉਹ ਜ਼ਰੂਰ ਪੂਰਾ ਕਰੋ। ਨੱਚਣ ਦਾ ਸ਼ੌਂਕ ਹੈ, ਗਾਉਣ ਦਾ ਸ਼ੌਂਕ ਹੈ, ਹਾਂ ਠੀਕ ਹੈ, ਅਸੀਂ ਕੈਸਟਾਂ ਥੋੜ੍ਹਾ ਕੱਢਣੀਆਂ ਨੇ, ਅਸੀਂ ਇਹ ਥੋੜ੍ਹਾ ਕੱਢਣਾ। ਆਪਣੇ ਆਪ ਨੂੰ ਸੁਣਾਉਣ ਲਈ ਗਾਓ, ਆਪਣੇ ਆਪ ਨਾਲ ਗੱਲ ਕਰਨ ਲਈ ਗਾਓ, ਆਪਣੇ ਮਨ ਨੂੰ ਤਸੱਲੀ ਦੇਣ ਲਈ ਗਾਓ। ਖੂਬ ਸਾਰਾ ਹੱਸੋ, ਖੂਬ ਸਾਰਾ ਮੁਸਕਰਾਓ ਤੇ ਆਪਣਿਆਂ ਨੂੰ ਮਿਲੋ, ਆਪਣੇ ਦੋਸਤਾਂ ਮਿੱਤਰਾਂ ਨੂੰ ਮਿਲੋ, ਆਪਣੇ ਭੈਣ ਭਾਈ ਨੂੰ ਮਿਲੋ। ਬੜੀ ਦੇਰ ਹੋ ਗਈ ਭੈਣ ਰੁੱਸੀ ਹੋਈ ਹੈ, ਗੱਲ ਕਰ ਲਓ, ਕੀ ਫਰਕ ਪੈਂਦਾ, ਕੀ ਰੁੱਸਿਆ, ਕੀ ਵੰਡਣਾ, ਕੀ ਵੱਟ ਦਾ ਰੌਲਾ, ਕੋਈ ਗੱਲ ਨਹੀਂ, ਜੇ ਹੈ ਵੀ ਹੈ ਤੇ ਵੱਟਾਂ ਵੀ ਇੱਥੇ ਹੀ ਰਹਿ ਜਾਣੀਆਂ, ਹੈ ਨਾ। ਤੇ ਕਿਸੇ ਨਾਲ ਖੁੱਲ੍ਹ ਕੇ ਗੱਲ ਕਰੋ, ਖੁੱਲ੍ਹ ਕੇ ਕਿ ਹੱਸ ਕੇ ਗੱਲ ਕਰੋ ਕਿਸੇ ਦੇ ਨਾਲ। ਕੀ ਕਿਸੇ ਦੀਆਂ ਉਦਾਸੀਆਂ ਬਣਾਉਣੀਆਂ? ਦੱਸ ਭੈਣੇ ਕੋਈ ਦੁੱਖ ਦੀ ਗੱਲ, ਕਿਉਂ ਦੁੱਖ ਦੀ ਗੱਲ ਦੱਸ, ਦੱਸ ਭੈਣ ਤੂੰ ਦੱਸ ਕਿੱਦਾਂ ਜ਼ਿੰਦਗੀ ਬੀਤਦੀ ਹੈ, ਦੁੱਖ ਸੁੱਖ ਤੇ ਮਰ ਜੋ ਪਰੇ ਰਹਿਣੇ ਹੀ ਹੈ, ਚਲੋ ਇੱਧਰ ਨਾ ਸਹੀ ਇੱਧਰ ਸਹੀ। ਕਹਿੰਦੇ ਬੁੱਲਿਆ ਮਨ ਦਾ ਕੀ ਸਮਝਾਉਣਾ, ਇੱਧਰੋਂ ਪੁੱਟਣਾ ਤੇ ਇੱਧਰ ਨੂੰ ਲਾਣਾ, ਤੇ ਅਸੀਂ ਮਨ ਨੂੰ ਕੀ ਸਮਝਾਉਣਾ ਕਿ ਹਮੇਸ਼ਾ ਖੁਸ਼ ਰਹਿਣਾ। ਹਾਂ ਠੀਕ ਹੈ, ਓਕੇ, ਕਈ ਚੀਜ਼ਾਂ ਹੋ ਜਾਂਦੀਆਂ ਨੇ ਥੋੜ੍ਹੀਆਂ ਪਰੇਸ਼ਾਨੀ ਵਾਲੀਆਂ ਵੀ, ਪਰ ਖੁਸ਼ ਰਹਿਣਾ ਜ਼ਰੂਰੀ ਹੈ। ਸਮਾਈਲ ਲੈਣੀ, ਇਕੱਲੇ ਆਏ ਆ ਇਕੱਲੇ ਜਾਣਾ ਹੈ, ਹਮੇਸ਼ਾ ਯਾਦ ਰੱਖੋ, ਇਸ ਕਰਕੇ ਖੁਸ਼ ਰਹੋ। ਚਲੋ 28 ਅਗਸਤ 2025 ਦਿਨ ਵੀਰਵਾਰ ਦੀ, ਕੱਲ੍ਹ ਦੀ ਗੱਲ ਕਰਦੇ ਹਾਂ ਆਪਾਂ, ਨਹੀਂ ਅੱਜ ਦੀ ਗੱਲ ਕਰਦੇ ਹਾਂ ਵੀਰਵਾਰ ਦੀ।
ਪੰਚਮੀ ਤਿਥੀ ਸ਼ਾਮ ਨੂੰ 5:51 ਤੱਕ ਰਹੇਗੀ। ਚਿੱਤਰਾ ਨਕਸ਼ਤਰ 8:44 ਤੱਕ ਤੇ ਉਸ ਤੋਂ ਬਾਅਦ ਚੱਲੇਗਾ ਸਵਾਤੀ ਨਕਸ਼ਤਰ, ਜੋ ਕਿ ਰਾਹੂ ਦਾ ਨਕਸ਼ਤਰ ਹੈ। ਅੱਜ ਦੇ ਦਿਨ ਵੀਰਵਾਰ ਵਾਲੇ ਦਿਨ ਤੁਲਾ ਰਾਸ਼ੀ ਵਿੱਚ ਹੀ ਚੰਦਰਮਾ ਰਹਿਣਗੇ, ਚਲੇ ਗਏ ਆ ਕੱਲ ਸ਼ਾਮ 7:22 ਤੇ। ਪੰਚਮੀ ਤਿਥੀ ਦਾ ਵਰਤ ਰੱਖਣਾ ਜਿਨ੍ਹਾਂ ਨੇ, ਉਹਨਾਂ ਦੇ ਲਈ 1:30 ਵਜੇ ਤੋਂ ਲੈ ਕੇ 3 ਵਜੇ ਦਾ ਟਾਈਮ ਰਾਹੂ ਕਾਲ ਦਾ ਰਹੇਗਾ। ਕੱਲ ਰਾਹੂ ਕਾਲ ਦਾ ਟਾਈਮ ਰਹਿ ਗਿਆ ਸੀ। ਚਲੋ ਹੁਣ ਆਪਾਂ ਦੱਸਦੇ ਹਾਂ ਤੁਹਾਨੂੰ ਕਿ ਸ਼ੁਭ ਸਿਤਾਰਿਆਂ ਦੇ ਵਿੱਚ ਕਿੱਦਾਂ ਸਿਤਾਰਿਆਂ ਨੂੰ ਅੱਛੇ ਕਰਕੇ, ਵਧੀਆ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ, ਆਪਣੇ ਕੰਮ ਨੂੰ, ਆਪਣੇ ਦਿਨ ਨੂੰ ਅੱਛਾ ਬਣਾ ਸਕਦੇ ਹਾਂ। ਖੇਡ ਸਾਰੀ ਸਿਤਾਰਿਆਂ ਦੀ ਹੋਈ ਆ, ਦੇਖਿਓ ਭਾਵੇਂ ਮੰਨੋ ਭਾਵੇਂ ਕੋਈ ਨਾ ਮੰਨੇ, ਹੈ ਤਾਂ ਗੱਲ ਉਹੀ ਆ। ਅੱਜ ਅਸੀਂ ਸੋਚ ਨੂੰ ਬਦਲਦੇ ਹਾਂ, ਕੱਲ ਫੇਰ ਉੱਥੇ ਹੀ ਸੂਈ ਆ ਕੇ ਅਟਕ ਜਾਂਦੀ ਆ। ਤੇ ਗੱਲ ਉਹੀ ਗੱਲ ਹੈ ਕਿ ਜਦੋਂ ਜਿੱਦਾਂ ਜਿਹਨੇ ਜਾਗਣਾ ਉਹਨੂੰ ਕੁਦਰਤ ਨੇ ਹੀਲਾ ਵਸੀਲਾ ਬਣਾ ਦੇਣਾ ਜਾਗਣ ਦਾ, ਤੇ ਜਿਹਨੇ ਨਹੀਂ ਜਾਗਣਾ ਉਹਨੇ ਦੂਜੇ ਨੂੰ ਵੀ ਕੁੰਜਾ ਮਾਰੀ ਜਾਣੀ। ਐਵੇਂ ਹੀ ਗੱਲਾਂ ਨੇ ਜੀ, ਇਹ ਸਾਰੇ ਕਹਿਣ 'ਚ ਕੀ ਜਾਂਦਾ, ਸਾਡਾ ਪੱਲਾ ਹੀ ਝਾੜਨਾ। ਕਈ ਲੋਕ ਇਦਾਂ ਹੀ ਝਾੜ ਦਿੰਦੇ ਹਨਾ। ਸਭ ਤੋਂ ਪਹਿਲਾਂ ਐਰੀਜ਼ ਯਾਨੀ ਮੇਸ਼ ਰਾਸ਼ੀ ਦੀ ਗੱਲ ਕਰਦੇ ਹਾਂ। ਚੰਦਰ ਸੱਤਵੇਂ ਸਥਾਨ ਵਿੱਚ ਹੈ, ਵਧੀਆ ਤੁਹਾਡੇ ਲਈ ਬਹੁਤ ਅੱਛਾ ਹੈ, ਦਿਨ ਅੱਛਾ ਜਾਏਗਾ ਧਨ ਲਈ, ਬਿਜ਼ਨਸ ਲਈ, ਪੈਸੇ ਲਈ। ਤੇ ਜਦੋਂ ਸਵੇਰ 8:30 ਵਜੇ ਤੋਂ ਬਾਅਦ ਰਾਹੂ ਦਾ ਨਕਸ਼ਤਰ ਆ ਜਾਏਗਾ ਤਾਂ ਥੋੜਾ ਜਿਹਾ ਮਨ ਅਜੀਬ ਜਿਹਾ, ਡਰ ਜਿਹਾ ਬਣੇਗਾ ਰਿਸਕ ਲੈਣ ਵਿੱਚ। ਪ੍ਰੇਮ ਸੰਬੰਧਾਂ ਵਿੱਚ ਕੋਈ ਕਿਹਾ ਸੁਣੀ ਹੋਈ ਹੈ ਤਾਂ ਗੱਲਬਾਤ ਕਰ ਲੈਣੀ ਚਾਹੀਦੀ ਆ ਤੇ ਇਮੋਸ਼ਨਲ ਜ਼ਿਆਦਾ ਨਾ ਹੋਵੋ, ਕੱਚ ਦਾ ਗਲਾਸ ਨਾ ਵਰਤੋ, ਥੋੜੇ ਜਿਹੇ ਚੌਲ, ਹਲਦੀ, ਦੁੱਧ ਜਲ ਪ੍ਰਵਾਹ ਕਰ ਦਿਓ, ਦਿਨ ਅੱਛਾ ਹੋ ਜਾਏਗਾ। ਤੇ ਉਸ ਤੋਂ ਵੀ ਜ਼ਰੂਰੀ ਹੈ ਕਿ ਉਹੀ ਗੱਲ ਕਿ ਗੱਲਬਾਤ ਕਰ ਲੈਣੀ, ਮਾਂ ਨਾਲ ਬਹਿਸਬਾਜ਼ੀ ਅੱਜ ਨਹੀਂ ਕਰਨੀ। ਟੌਰਸ ਬ੍ਰਿਖ ਰਾਸ਼ੀ, ਬ੍ਰਿਖ ਰਾਸ਼ੀ ਵਾਲਿਆਂ ਨੂੰ ਕਿਸੇ ਪੁਰਾਣੇ ਰੋਗ ਨੂੰ ਲੈ ਕੇ ਚਿੰਤਾ ਵਧੀ, ਪਰ ਰਾਹੂ ਦਾ ਨਕਸ਼ਤਰ ਮਿੱਤਰ ਹੈ ਜੋ 10ਵੇਂ ਖਾਨੇ ਦਾ ਮਾਲਕ ਹੈ। ਬਸ ਇੱਕ ਵਾਹਨ ਧਿਆਨ ਨਾਲ ਚਲਾਇਓ, ਕੋਈ ਚਲਾਨ ਵਗੈਰਾ ਕੱਟਿਆ ਜਾ ਸਕਦਾ, ਕੋਈ ਸਰਕਾਰੀ ਚਿੱਠੀ ਨੋਟਿਸ ਮਿਲ ਸਕਦਾ। ਇਸ ਦੇ ਲਈ ਤੁਸੀਂ ਬਸ ਹਲਕਾ ਜਿਹਾ ਮਿਊਜ਼ਿਕ ਸੁਣਦੇ ਰਹਿਣਾ ਤੇ ਕੰਮਕਾਰ ਕਰਦੇ ਸਮੇਂ ਸਿਰਫ ਕੰਮਕਾਰ ਵੱਲ ਹੀ ਧਿਆਨ ਦੇਣਾ ਜ਼ਿਆਦਾ ਵਧੀਆ ਰਹੇਗਾ। ਜੈਮਿਨੀ ਮਿਥੁਨ ਰਾਸ਼ੀ, ਫੈਸਲੇ ਤੁਹਾਡੇ ਹੱਕ 'ਚ ਹੋਣਗੇ। ਰਾਹੂ ਦਾ ਨਕਸ਼ਤਰ ਮਿੱਤਰ ਹੈ, ਧਾਰਮਿਕ ਸੋਚ, ਸਾਤਵਿਕ ਸੋਚ ਲਗਨ 'ਚ ਬੈਠੇ ਗੁਰੂ ਕਰਕੇ ਬਣੀ ਹੀ ਰਹੇਗੀ। ਤੇ ਚੰਦਰ ਦੀ ਸਥਿਤੀ ਨੂੰ ਮਜ਼ਬੂਤ ਕਰਨ ਦੇ ਲਈ ਮਿਸ਼ਰੀ ਚੌਲ ਦਾ ਸੇਵਨ ਕਰੋ। ਕੈਂਸਰ ਯਾਨੀ ਕਰਕ ਰਾਸ਼ੀ ਵਾਲਿਆਂ ਦੇ ਜੋ ਸਿਤਾਰੇ ਚੱਲੇ, ਗੁੱਸਾ ਜ਼ਿਆਦਾ ਵਾਧੂ, ਬ੍ਰਹਿਸਪਤ 12 ਹੋਣ ਕਰਕੇ ਰਸੋਈ 'ਚ ਬੈਠ ਕੇ ਖਾਣਾ ਖਾਣਾ ਤੁਹਾਡੇ ਲਈ ਸ਼ੁਭਤਾ ਦੇਵੇਗਾ। ਖੂਬ ਸਾਰਾ ਪਰਫਿਊਮ ਲਾਓ, ਬਰਾਊਨ ਰੰਗ ਪਹਿਨੋ ਤੇ ਕੋਸ਼ਿਸ਼ ਕਰੋ ਆਪਣੇ ਕੋਲ ਹਲਕਾ ਜਿਹਾ ਮਿਊਜ਼ਿਕ ਲਗਾ ਕੇ ਰੱਖੋ। ਯਾਤਰਾ ਤੇ ਜਾ ਰਹੇ ਹੋ, ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ, ਕਪੂਰ ਦੀ ਟਿੱਕੀ ਕੋਲ ਰੱਖ ਲਓ। ਲਿਓ ਸਿੰਘ ਰਾਸ਼ੀ, ਗੁੱਸਾ ਜ਼ਿਆਦਾ ਸਿਹਤ ਖਰਾਬ ਕਰੇਗਾ, ਕਰ ਹੀ ਰਿਹਾ। ਹਾਂ, ਵਿਆਹ ਸ਼ਾਦੀ ਦੇ ਲਈ ਜੋ ਸਿਤਾਰੇ ਆ ਉਹ ਹਜੇ ਧੋਖੇ ਵਾਲੇ ਆ, ਥੋੜਾ ਬਚ ਕੇ ਆਰਾਮ ਨਾਲ ਚੱਲਣਾ ਚਾਹੀਦਾ। ਤੀਜੇ ਚੰਦਰ ਹੈ, ਰਿਸ਼ਤੇਦਾਰ ਆ ਸਕਦੇ ਆ ਜਾਂ ਤੁਸੀਂ ਕਿਤੇ ਜਾ ਸਕਦੇ ਹੋ। ਇੱਕ ਲਿਸਟ ਬਣਾ ਕੇ ਕੰਮਕਾਰ ਕਰੋਗੇ ਤਾਂ ਵਧੀਆ, ਨਹੀਂ ਤੇ ਲੱਗੇਗਾ ਅੱਜ ਫੇਰ ਰਹਿ ਗਏ ਅੱਧੇ ਕੁ। ਵਰਗੋ ਯਾਨੀ ਕੰਨਿਆ ਰਾਸ਼ੀ ਵਾਲਿਆਂ ਨੂੰ ਕਿਸੇ ਵੀ ਤਰ੍ਹਾਂ ਦੇ ਕੋਈ ਪੇਪਰ ਵਰਕ ਗੁੰਮ ਹੋ ਜਾਣਾ, ਕੋਈ ਨਾ ਲੱਭਣਾ, ਇਦਾਂ ਦੀ ਘਰ 'ਚ ਹਾਲਾਤ ਬਣੇ ਹੋਏ ਆ। ਮੰਗਲ ਅਸ਼ਟਮੇਸ਼ ਲਗਨ ਵਿੱਚ ਹੋਣ ਕਰਕੇ ਕਨਫਿਊਜ਼ਨ ਡਿਸੀਜਨ ਲੈਣ ਵਿੱਚ ਰਵੇਗੀ, ਤਾਂ ਉਹਦੇ ਲਈ ਚੰਦਰ ਕਾਇਮ ਕਰੋ, ਕੱਚੀ ਲੱਸੀ ਦਾ ਛਿੱਟਾ ਘਰ 'ਚ ਦਿਓ ਤੇ ਪਾਣੀ 'ਚ ਦੁੱਧ ਪਾ ਕੇ ਇਸ਼ਨਾਨ ਕਰੋ। ਲਿਬਰਾ ਤੁਲਾ ਰਾਸ਼ੀ, ਸਿਹਤ ਸੰਭਾਲੋ, ਨਜ਼ਲਾ ਜ਼ੁਕਾਮ ਛਿੱਕਾ ਮੌਸਮ ਕਰਕੇ ਕੋਈ ਪਰੇਸ਼ਾਨੀ ਸਿਹਤ ਵੱਲੋਂ ਵੱਧ ਸਕਦੀ ਆ।
ਬਾਹਰੀ ਖਾਣੇ ਤੋਂ ਪਰਹੇਜ਼ ਤੇ ਕਰਨਾ ਹੀ ਹੈ। ਕਿਤੇ ਜਾਣਾ ਹੈ ਤਾਂ ਚਾਂਦੀ ਕੋਲ ਰੱਖ ਲਓ। ਤੇ ਗੁਰੂ ਨੂੰ ਸ਼ੁਭ ਕਰਨ ਦੇ ਲਈ, ਬ੍ਰਹਿਸਪਤ ਨੂੰ ਸ਼ੁਭ ਕਰਨ ਦੇ ਲਈ, ਰਾਹੂ ਨੂੰ ਸ਼ੁਭ ਕਰਨ ਦੇ ਲਈ ਤੁਸੀਂ ਪੀਲੀ ਦਾਲ ਦਾ ਸੇਵਨ ਵੀ ਕਰ ਸਕਦੇ ਹੋ, ਲੰਗਰ 'ਚ ਵੀ ਦੇ ਸਕਦੇ ਹੋ। ਸਕਾਰਪੀਓ ਵ੍ਰਿਸ਼ਚਿਕ ਰਾਸ਼ੀ। ਵ੍ਰਿਸ਼ਚਿਕ ਰਾਸ਼ੀ ਦੇ ਲਈ ਸਿਤਾਰੇ ਚੰਗੇ, ਮਨ ਤੇ ਦਿਮਾਗ ਸਟੇਬਲ ਰਹੇਗਾ, ਪਰ ਥੋੜ੍ਹੀ ਜਿਹੀ ਕਲਪਾਹਟ ਉਦੋਂ ਹੋਈ ਜਦੋਂ ਅਸੀਂ ਕਿਸੇ ਤੋਂ ਕੋਈ ਉਮੀਦ ਕੀਤੀ ਤੇ ਉਹ ਪੂਰੀ ਨਹੀਂ ਹੋਈ। ਤਾਂ ਕੋਸ਼ਿਸ਼ ਕਰੋ ਰਾਤ ਨੂੰ ਦੋ ਗਾਣੇ ਸੁਣ ਕੇ ਸੌਣਾ ਤਾਂ ਕਿ ਸ਼ੁੱਕਰ ਦੀ ਪ੍ਰਧਾਨਤਾ ਵਧੇ। ਰਾਹੂ ਦਾ ਨਕਸ਼ਤਰ ਮਿੱਤਰ ਨਹੀਂ ਹੈ। ਮਨ ਦੇ ਅਜੀਬ ਜਿਹੇ ਘੋੜੇ ਅਜੀਬ ਜਿਹੇ ਦਿਸ਼ਾ ਵੱਲ ਭੱਜਣਗੇ, ਪਤਾ ਨਹੀਂ ਲੱਗੇਗਾ ਕਿ ਅਸੀਂ ਇਹ ਚੀਜ਼ ਕਿਉਂ ਸੋਚ ਰਹੇ ਹਾਂ। ਬਹਿਸਬਾਜ਼ੀ ਤੇ ਗੁੱਸਾ ਦੋਨਾਂ ਤੋਂ ਹੀ ਗੁਰੇਜ਼ ਕਰਨ ਲਈ ਮੈਡੀਟੇਸ਼ਨ ਕਰ ਲਓ। ਸੈਜੀਟੇਰੀਅਸ ਧਨੂ ਰਾਸ਼ੀ ਦੇ ਸਿਤਾਰੇ, ਕੰਮਕਾਰ ਆਪਣਾ ਕਰਨ ਵਾਲਿਆਂ ਲਈ ਅੱਜ ਦਾ ਦਿਨ ਅੱਛਾ ਜਾਣ ਵਾਲਾ ਹੈ ਤੇ ਨਾਲ ਹੀ ਕਿਉਂਕਿ ਇਨਕਮ ਸਥਾਨ 'ਚ ਚੰਦਰਮਾ ਹੈ, ਰਾਹੂ ਦਾ ਨਕਸ਼ਤਰ ਹੈ ਜੋ ਕਿ ਮਿੱਤਰ ਨਹੀਂ ਹੈ, ਮਾਤਾ ਦੀ ਸਿਹਤ ਥੋੜ੍ਹੀ ਖਰਾਬ ਕਰ ਸਕਦਾ ਹੈ, ਹਸਪਤਾਲ ਦੇ ਚੱਕਰ ਲੱਗ ਸਕਦੇ ਆ। ਤਾਂ ਉਹਦੇ ਲਈ ਕੀ ਕਰਨਾ ਤੁਸੀਂ? ਚੰਦਰ ਨੂੰ ਅੱਛਾ ਕਰਨ ਲਈ ਸਵੇਰ ਤੋਂ ਮੱਥੇ ਤੇ ਦੁੱਧ ਲਗਾ ਲੈਣਾ। ਅਗਲੀ ਰਾਸ਼ੀ ਕੈਪਰੀਕੌਨ ਯਾਨੀ ਮਕਰ ਰਾਸ਼ੀ। ਮਕਰ ਰਾਸ਼ੀ ਦੇ ਜੋ ਸਿਤਾਰੇ ਚੱਲੇ ਆ, ਇਸ ਮੁਤਾਬਕ ਮਕਰ ਰਾਸ਼ੀ ਵਾਲਿਆਂ ਦੇ ਲਈ ਸਿਤਾਰਿਆਂ ਦੇ ਹਿਸਾਬ ਦੇ ਨਾਲ ਸੂਰਜ ਕੇਤੂ 8ਵੇਂ ਸਥਾਨ ਵਿੱਚ ਹੈ, ਤਾਂ ਸਿਹਤ ਤਾਂ ਸੰਭਾਲਣੀ ਹੈ। ਕੰਮਕਾਰ ਥੋੜ੍ਹੇ ਲੇਟ ਹੋਣ ਕਰਕੇ ਤੁਸੀਂ ਇਰੀਟੇਟ ਹੋ ਸਕਦੇ ਹੋ, ਤਾਂ ਉਹ ਇਰੀਟੇਟ ਨਹੀਂ ਹੋਣਾ ਜ਼ਿਆਦਾ। ਤਾਂ ਕੋਸ਼ਿਸ਼ ਕਰਨੀ ਹੈ ਮਕਰ ਰਾਸ਼ੀ ਵਾਲਿਆਂ ਨੇ, ਚੰਦਰ ਜੋ ਕਿ ਤੁਹਾਡੇ 10ਵੇਂ ਸਥਾਨ 'ਚ ਹੈ ਨਾ, ਤਾਂ ਸਰਕਾਰ ਵੱਲੋਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਰਿਸਪੌਂਸ ਆਉਂਦਾ ਹੈ, ਚਾਹੇ ਪੋਜ਼ੀਟਿਵ ਜਾਂ ਨੈਗੇਟਿਵ, ਤਾਂ ਉਹਦੇ ਲਈ ਤੁਸੀਂ ਆਪਣੀ ਐਨਰਜੀ ਨੂੰ, ਆਪਣੇ ਪੇਪਰ ਵਰਕ ਨੂੰ ਸਹੀ ਕਰਕੇ ਹੀ ਅੱਗੇ ਵਧਣਾ ਚਾਹੀਦਾ। ਪਰ ਰਾਹੂ ਦਾ ਨਕਸ਼ਤਰ ਅੱਜ ਮਿੱਤਰ ਹੈ, ਜੋ ਥੋੜ੍ਹੀ ਜੀਵਨ ਸਾਥੀ ਦੀ ਸਿਹਤ ਖਰਾਬ ਕਰੇਗਾ, ਪਰ ਨੁਕਸਾਨ ਕਿਸੇ ਤਰ੍ਹਾਂ ਦਾ ਨਹੀਂ ਹੋਣ ਵਾਲਾ। ਅਕਿਊਰਸ, ਹਾਂ, ਉਹਦਾ ਉਪਾਅ ਸੁਣ ਲਓ ਤੁਸੀਂ, ਪਤਾਸੇ ਦਾ ਸੇਵਨ ਜ਼ਰੂਰ ਕਰੋ ਤੇ ਪਤਾਸੇ ਧਾਰਮਿਕ ਸਥਾਨ ਤੇ ਵੀ ਰੱਖ ਸਕਦੇ ਹੋ। ਅਕਿਊਰਸ ਯਾਨੀ ਕੁੰਭ ਰਾਸ਼ੀ ਦੀ ਗੱਲ ਕਰੀਏ ਤਾਂ ਕੁੰਭ ਰਾਸ਼ੀ ਵਾਲਿਆਂ ਦੇ ਲਈ ਜੋ ਸੂਰਜ ਕੇਤੂ ਦੀ ਯੁਤੀ 7ਵੇਂ ਸਥਾਨ ਵਿੱਚ ਤੇ ਨਾਲ ਚੰਦਰ 9ਵੇਂ ਸਥਾਨ ਵਿੱਚ। ਕਿਸੇ ਧਾਰਮਿਕ ਸਥਾਨ ਤੇ ਮੱਥਾ ਟੇਕਣ ਦਾ ਮਨ ਬਣਦਾ ਹੈ ਕਿ ਜਾ ਕੇ ਆਓ, ਵਧੀਆ ਰਹੇਗਾ, ਮਨ ਖੁਸ਼ ਰਹੇਗਾ। ਕੋਸ਼ਿਸ਼ ਇਹ ਵੀ ਕਰਨੀ ਹੈ ਕਿ ਦੁੱਧ ਮੱਥੇ ਤੇ ਲਾਉਣਾ ਤੇ ਤੀਜੀ ਕੋਸ਼ਿਸ਼ ਇਹ ਕਰਨੀ ਹੈ ਕਿ ਹਲਕੇ ਰੰਗ ਪਾਉਣੇ ਆ। ਤੇ ਰਾਹੂ ਦੇ ਨਕਸ਼ਤਰ ਨੂੰ ਸ਼ਾਂਤ ਕਰਨ ਲਈ ਰਾਹੂ ਤੁਹਾਡੇ ਲਗਨ 'ਚ ਹੀ ਹੈ, ਦੁੱਧ ਮਲ ਕੇ ਨਹਾਓ ਤੇ ਘਰ ਤੋਂ ਨਿਕਲਦੇ ਸਮੇਂ ਪਾਣੀ ਦਾ ਘੁੱਟ ਪੀ ਕੇ ਹਰ ਕੰਮ ਕਰਨਾ ਐਨਰਜੀ ਨੂੰ ਸ਼ੁਭ ਕਰੇਗਾ। ਪਾਇਸਿਸ ਯਾਨੀ ਮੀਨ ਰਾਸ਼ੀ। ਮੀਨ ਰਾਸ਼ੀ ਦੇ ਲਈ ਜੋ ਸਿਤਾਰੇ, ਚੰਦਰ ਅੱਜ 8ਵੇਂ ਸਥਾਨ ਵਿੱਚ ਹੈ, ਜ਼ਰੂਰੀ ਨਾ ਹੋਵੇ ਤਾਂ ਯਾਤਰਾ ਨਾ ਟਾਲ ਵੀ ਟਾਲ ਹੀ ਦਿਓ, ਨਾ ਕਰੋ। ਦੂਜਾ ਸਿਹਤ ਦਾ ਧਿਆਨ ਰੱਖੋ। ਤੀਜਾ ਸਭ ਤੋਂ ਜ਼ਰੂਰੀ, ਚੰਦਰ 8ਵੇਂ ਸਥਾਨ ਵਿੱਚ ਹੈ, ਮਾਂ ਦੇ ਪੈਰੀਂ ਹੱਥ ਲਾ ਕੇ ਦਿਨ ਦੀ ਸ਼ੁਰੂਆਤ ਕਰੋ। ਉਦਾਸੀ ਨਹੀਂ ਹੋਣੀ, ਉਦਾਸ ਗੱਲਾਂ ਜ਼ਿਆਦਾ ਨਹੀਂ ਸੋਚਣੀਆਂ। ਅਗਰ ਜ਼ਿਆਦਾ ਉਦਾਸੀ ਹੈ ਤਾਂ ਉਹ ਜਗ੍ਹਾ ਹੀ ਛੱਡੋ, ਕੋਈ ਇਹੋ ਜਿਹਾ ਫੈਸਲਾ ਨਾ ਕਰੋ ਜਲਦਬਾਜ਼ੀ ਵਿੱਚ ਜੋ ਤੁਹਾਨੂੰ ਲੱਗੇ ਕਿ ਤੁਹਾਨੂੰ ਨੁਕਸਾਨ ਪਹੁੰਚਾ ਸਕਦਾ। ਥੋੜ੍ਹਾ ਟਾਈਮ ਨੂੰ ਟਾਈਮ ਦੇ ਦਿਓ, ਆਪਣੇ ਆਪ ਨੂੰ ਟਾਈਮ ਦੇ ਦਿਓ, ਦਿਨ ਅੱਛਾ ਹੋ ਜਾਏਗਾ। ਠੀਕ ਇਹ ਸੀ ਜੀ ਸ਼ੁਭ ਸਿਤਾਰੇ। ਸ਼ੁਭ ਸਿਤਾਰੇ ਉਦੋਂ ਹੀ ਸ਼ੁਭ ਹੁੰਦੇ ਆ ਜਦੋਂ ਤੁਸੀਂ ਆਪ ਇਸ ਨੂੰ, ਆਪਣੇ ਮਨ ਨੂੰ, ਆਪਣੇ ਗ੍ਰਹਿਾਂ ਨੂੰ ਆਪ ਉਹਨਾਂ ਅਨੁਸਾਰ ਚੱਲ ਕੇ ਦਿਨ ਨੂੰ ਅੱਛਾ ਬਣਾਉਣ ਦੀ ਕੋਸ਼ਿਸ਼ ਕਰਦੇ ਹੋ। ਕਿਸੇ ਨੇ ਪੁੱਛਿਆ ਸੀ ਕਿ ਬਰਸਾਤ ਦਾ ਪਾਣੀ ਕਿਹੜੀ ਦਿਸ਼ਾ 'ਚ ਰੱਖਣਾ ਚਾਹੀਦਾ ਹੈ। ਬਰਸਾਤ ਦਾ ਪਾਣੀ ਹਮੇਸ਼ਾ ਉੱਤਰ ਦਿਸ਼ਾ 'ਚ ਰੱਖਣਾ ਚਾਹੀਦਾ ਹੈ। ਜਿੱਥੇ ਵੀ ਤੁਹਾਡਾ ਕਮਰਾ ਹੈ, ਉਸ ਦੇ ਉੱਤਰ ਦਿਸ਼ਾ, ਯਾਨੀ ਚੜ੍ਹਦੇ ਵੱਲ ਨੂੰ ਮੂੰਹ ਕਰਕੇ ਖੱਬੇ ਪਾਸੇ ਤੁਸੀਂ ਬਰਸਾਤ ਦਾ ਪਾਣੀ ਰੱਖ ਸਕਦੇ ਹੋ। ਚੰਦਰ ਖਰਾਬ ਹੋਵੇ ਤਾਂ ਵੀ ਬਰਸਾਤ ਦਾ ਪਾਣੀ ਘਰ 'ਚ ਰੱਖਣਾ ਸ਼ੁਭ ਹੁੰਦਾ ਹੈ। ਮਾਨਸਿਕ ਤੌਰ ਤੇ ਪਰੇਸ਼ਾਨੀ ਹੋਵੇ ਤਾਂ ਵੀ ਬਰਸਾਤ ਦਾ ਪਾਣੀ ਘਰ ਵਿੱਚ ਰੱਖਣਾ ਸ਼ੁਭ ਹੁੰਦਾ ਹੈ। ਮਾਨਸਿਕ ਪਰੇਸ਼ਾਨੀ, ਪੈਸੇ ਦੀ ਕਮੀ, ਇਹ ਨਹੀਂ ਕਿ ਉਹਨੇ ਪੂਰੀ ਕਰ ਦੇਣੀ ਹੈ, ਪਰ ਮਨ ਉਸ ਪ੍ਰਤੀ ਜ਼ਿਆਦਾ ਉਦਾਸ ਨਹੀਂ ਹੋਏਗਾ। ਤਾਂ ਛੋਟਾ ਜਿਹਾ ਚੌਰਸ ਟੁਕੜਾ ਚਾਂਦੀ ਦਾ ਲੈ ਕੇ 4 ਗ੍ਰਾਮ ਦਾ ਉਸ ਵਿੱਚ ਪਾ ਦੇਣ ਨਾਲ ਚੰਦਰ ਦੀ ਪ੍ਰਧਾਨਤਾ, ਮਾਨਸਿਕ ਤੌਰ ਤੇ ਸ਼ਾਂਤੀ ਤੇ ਚੰਦਰ ਦੀ ਪਾਵਰ ਡਬਲ ਹੋ ਜਾਂਦੀ ਹੈ। ਚੰਦਰ ਰਾਹੂ ਦਾ ਯੋਗ ਹੋਵੇ, ਚੰਦਰ ਕੇਤੂ ਦਾ ਯੋਗ ਹੋਵੇ, ਚੰਦਰ ਸ਼ਨੀ ਦਾ ਯੋਗ ਹੋਵੇ, ਤਾਂ ਵੀ ਮੀਂਹ ਦਾ ਪਾਣੀ ਕਹਿੰਦੇ ਆ ਵਰਦਾਨ ਹੈ, ਤਾਂ ਤੁਸੀਂ ਉੱਤਰ ਵਾਲੇ ਪਾਸੇ ਜ਼ਰੂਰ ਰੱਖੋ। ਇਹ ਸੀ ਵਾਸਤੂ ਟਿਪ ਜਾਂ ਤੁਹਾਨੂੰ ਇੱਕ ਸਲਾਹ ਦਿੱਤੀ ਆਪਾਂ, ਤੇ ਸਮਾਂ ਇਜਾਜ਼ਤ ਦਾ। ਸਤਿ ਸ਼੍ਰੀ ਅਕਾਲ।